ਅੱਜ ਤੁਹਾਨੂੰ ਦਿਖਾਉਨੇ ਆ ਆਪਣਾ ਜੋਬਨ ਸਿੰਘ ਜਿਹੜਾ ਆਪਣੇ ਨਾਲ ਹੁੰਦਾ ਵਾ, ਉਹਨੇ ਆਟੋ ਲੈ ਕੇ ਆਂਦੀ ਅੱਜ। ਤੇ ਅੱਜ ਇਹਦੇ ਡੈਡੀ ਨੂੰ ਜਾਚ ਸਿਖਾਉਣ ਡਏ ਆਟੋ ਦੀ। ਐ ਤੇਰਾ ਨਖਰਾ, ਆ ਗਈ ਜਾਚ? ਕਿੱਦਾਂ, ਕਿੰਨਾ ਕੁ ਨਜ਼ਾਰਾ, ਦੱਸ ਦਰਸ਼ਕਾਂ ਨੂੰ। ਹੈਂ?
ਮਾੜਾ ਜਿਹਾ ਸੀ ਝਾਕਾ।
ਝਾਕਾ ਲਹਿ ਗਿਆ ਨਾ? ਅੱਜ ਇਹਨੂੰ ਪਹਿਲੇ ਦਿਨ ਟੈਸਟ ਡਰਾਈਵ ਕਰਾਈ ਆ। ਤੇ ਹੁਣ ਪੂਰੇ ਨਜ਼ਾਰੇ ਕਿ ਨਹੀਂ? ਹੁਣ ਸਾਡੀ ਤੇ ਨਹੀਂ ਲੋੜ ਤੈਨੂੰ?
ਨਹੀਂ।
ਬਸ ਹੁਣ ਆ ਵੇਖ ਲੋ, ਹੁਣ ਇਹ ਅੱਜ ਤੋਂ ਕੰਮ ਰੇੜੇ ਪਾ ਤਾ ਵਾ ਤੇ ਮਹਾਰਾਜ ਨੂੰ ਤਰੱਕੀਆਂ ਬਖਸ਼ੇ ਤੇ ਜਿਹੜਾ ਇਹਦਾ ਸਾਧਨ ਇਹਦਾ ਪੂਰਾ ਸਾਥ ਦੇਵੇ ਤੇ ਚੜ੍ਹਦੀ ਕਲਾ ਰੱਖੇ ਇਹਨੂੰ। ਹਾਂ, ਇੱਧਰ ਵੇਖ ਲੋ ਵੀ ਸੋਹਣੋ, ਕਿੰਨਾ ਮੀਂਹ ਪਿਆ ਵਾ ਵੀ ਆਹ ਰਾਹ ਦੇ ਉੱਤੇ ਫੁੱਲ ਹੀ ਪਾਣੀ ਹੋ ਗਿਆ, ਜਿਹੜਾ ਅੱਗੇ ਆਪਣਾ ਸੁੱਕਾ ਰਾਹ ਹੁੰਦਾ।
ਕੱਲ੍ਹ ਪਰਸੋਂ ਲੰਘ ਕੇ ਗਏ, ਪੂਰਾ ਮਾਸਾ ਹੋਏ।
ਅੱਜ ਮੈਨੂੰ ਜਾਂ ਸਲਫ ਸੁਲਫ 'ਚ ਪਾਣੀ ਪੈ ਜਾਣਾ ਜਾਪਦਾ ਵਾ। ਅੱਜ ਮੀਂਹ ਬਹੁਤ ਜ਼ਿਆਦਾ ਪੈ ਗਿਆ ਯਾਰ, ਹੱਦੋਂ ਜ਼ਿਆਦਾ ਮੀਂਹ ਪੈ ਗਿਆ। ਲੰਘ ਜੂ?
ਮੂੰਗੀ ਭਰ ਗਈ ਆ।
ਲੰਘ ਜੂ?
ਤੇ ਮੂੰਗੀ ਨਿਕਲਦੇ ਨਾ ਪਾਉਂਦੇ ਆ।
ਮੈਂ ਅੱਗੇ ਸੋਚਣ ਡਿਆ, ਮੈਂ ਐਡੀ ਸੋਹਣੀ ਮੂੰਗੀ ਨਿਕਲੀ, ਚੱਲ ਵਿਚਾਰੇ ਨੂੰ ਕੋਈ ਬਣ ਜੂ। ਪਹਿਲਾਂ ਸੁੱਕੀ ਸੀ, ਜਿੱਦਣ ਦੀ ਮੂੰਗੀ ਬੀਜੀ ਓਦਣ ਦਾ ਹੀ ਕੰਮ ਹੋਇਆ ਸੀ।
ਓਦਣ ਦਾ ਪੂਰਾ ਚੱਲ ਪਿਆ ਕੰਮ।
ਆਹ ਸਾਰੇ ਪਾਣੀ ਪਾਣੀ ਹੋ ਗਿਆ।
ਹੈਂ? ਮੈਂ ਵੀ ਜਾਣਾ ਸੀ ਯਾਰ। ਉਹ ਬੁੱਢੀ ਦਾ ਭੋਗ
ਉਹ ਆਪਣੇ ਆਪ ਕੋਲ ਕਿਸੇ ਨਾ ਕਿਸੇ ਬੰਨੇ ਰਗੜੀ ਤੁਰਿਆ ਜਾਂਦਾ।
ਹੁਣ ਦਰਿਆ ਦੇ ਵਿੱਚ ਲੱਥਾ ਨਹੀਂ ਆ? ਆ ਦਰਿਆ ਚੱਲ ਲਿਆ ਜੀ। ਲੰਘ ਜੂ ਜੀਪ ਭਲਾ?
ਹੈਂ?
ਲੰਘ ਜੂ ਜੀਪ?
ਇੰਨਾ ਇੰਨਾ ਗੋਡੇ ਗੋਡੇ ਆ ਪਾਣੀ, ਇਹ ਤੋਂ ਵੱਧ ਨਹੀਂ ਹੈਗਾ।
ਇਹ ਤਾਂ ਲੰਘ ਜਾਣੀ। ਚੱਲ।
ਅਰੇ ਭਈਆ ਵੀ ਇੱਥੇ ਡੱਕ ਕੇ ਗਿਆ ਜਾਂਦਾ।
ਆਹੋ, ਤੁਰ ਕੇ ਗਿਆ ਹੋਣਾ। 4x4 ਲਾ ਲਈ ਆਪਾਂ।
ਪਿੱਛੇ ਨੂੰ ਵੀ ਲੱਗ ਜਾਂਦਾ।
ਪਿੱਛੇ ਨੂੰ ਹਾਈ ਗੇਅਰ ਲੱਗਦਾ। ਹੁਣ ਪਾਣੀ ਹੈਗਾ ਗੋਡੇ ਗੋਡੇ।
ਇੱਥੇ ਲੱਗਦਾ ਨਹੀਂ ਹੈ ਪਾਣੀ ਦਾ।
ਇਹ ਸਲਫ, ਅੱਜ ਸਲਫ 'ਚ ਪਾਣੀ ਪਊਗਾ ਜੀ। ਲੈ ਅੱਗੇ ਸਲਫ ਫੜਦਾ ਜਾਂ ਤੇ ਅੱਜ ਸਲਫ ਰੈਲਾ ਜੂ। ਆਹ ਹਿਸਾਬ ਲਾ ਲਓ, ਮੀਂਹ ਦਾ ਪਾਣੀ ਆ ਸਾਰਾ। ਤੇ ਕੱਲ੍ਹ ਹਿਸਾਬ ਨਾਲ ਇੱਥੇ ਅੱਗੇ ਸੁੱਕਾ ਥਾਂ ਹੁੰਦਾ ਸੀ, ਹੁਣ ਮੀਂਹ ਦਾ ਪਾਣੀ ਕਿੰਨਾ ਹੋ ਗਿਆ ਐ ਹਿਸਾਬ ਨਾਲ ਜੀਪ ਦੇ। ਇੱਥੇ ਇੱਕ ਥਾਂ ਤੇ ਟੋਆ ਆਉਣਾ।
ਲੰਘ
ਲੰਘ ਓਏ। ਪੂਰਾ ਗੋਡੇ ਗੋਡੇ ਪਾਣੀ।
ਚੱਲ ਇੱਧਰ ਨਹੀਂ।
ਨਹੀਂ, ਸਲਫੇ ਤੇ ਪਾਣੀ ਪੈ ਗਿਆ ਵਾ। ਇੱਥੇ ਕੁ ਟੋਆ ਆਉਣਾ ਏ, ਉਹ ਪੱਧਰ ਹੋ ਗਿਆ। ਆਹ ਵੇਖ ਲਓ, ਝੋਨੇ ਦੇ ਉੱਤੋਂ ਦੀ ਪਾਣੀ ਹਿਸਾਬ ਨਾਲ ਹੋ ਗਿਆ। ਉਹਨੇ ਏਡਾ ਵਧੀਆ ਝੋਨਾ ਸੀ ਵਿਚਾਰੇ ਦਾ ਤੇ ਕਿੱਡਾ ਵਧੀਆ ਤੁਰਿਆ ਸੀ। ਤੇ ਪਾਣੀ ਇੰਨਾ ਹੁਣ ਹੌਲੀ ਹੌਲੀ ਜਿੰਨੇ ਚਿਰ ਨੂੰ ਨਿਕਲਣਾ। ਅਜੇ ਇਸ ਤਰ੍ਹਾਂ ਹੁੰਦਾ ਤੇ ਨਹੀਂ ਛੇਤੀ ਕੀਤੇ, ਮਹਾਰਾਜ ਦੀ ਕਿਰਪਾ, ਕੁਛ ਹੁੰਦਾ ਨਹੀਂ ਆ।
ਆਹ ਝੋਨੇ ਨੇ ਪਹਿਲਾਂ ਲਾਇਆ ਸਗੋਂ, ਆਹ ਝੋਨਾ ਪਹਿਲਾਂ ਲਾਇਆ ਸੀ, ਉਹ ਵੱਡਾ ਹੋ ਗਿਆ।
ਹਾਂ।
ਆਹ ਤਾਂ ਝੋਨੇ ਨੇ ਬਾਅਦ ਚ ਲਾਇਆ ਵਾ, ਆਹ ਜੇ ਲੋਕਾਂ ਝੋਨਾ ਪਹਿਲਾਂ ਲਾਇਆ।
ਅੱਜ ਮੇਰੇ ਨਾਲ ਮੇਰਾ ਵੀਰ ਰਣਜੋਤ ਸਿੰਘ, ਇਹ ਲਵਾ ਕੇ ਝੋਨਾ ਉਦਣ ਦਾ ਅੱਜ ਚੱਲਿਆ ਪਾਰ। ਕਹਿੰਦਾ ਯਾਰ ਬੜੇ ਦਿਨ ਹੋ ਗਏ ਗੇੜਾ ਹੀ ਨਹੀਂ ਵੱਜਾ ਤੇ ਅੱਜ ਆਪਾਂ ਗੇੜਾ ਮਾਰ ਕੇ ਆਉਣਾ।
ਮੈਂ ਚਾਚੇ ਨੂੰ ਕਹਿਣ ਡਿਆ, ਮੈਂ ਚਾਚਾ ਚੱਲੀਏ ਪਾਰ। ਮੀਂਹ ਪੈਣ ਡਿਆ।
ਇਹ ਹੁਣ ਅੱਜ ਆਇਆ ਹੀ। ਉਦਾਂ ਕਹਿੰਦੇ ਅੱਜ ਬਿਆਸ ਦਰਿਆ ਕਾਫੀ ਲੱਥਾ। ਦਰਿਆ ਲੱਥਾ ਹੋਵੇ ਫੇਰ ਆਪਣਾ ਪਾਣੀ ਨਿਕਲ ਨਿਕਲ ਜਾਂਦਾ ਹਨਾ।
ਮੈਂ ਅੱਜ ਤੇਰੇ ਤੋਂ ਪਹਿਲੇ ਸੁਣਿਆ ਵੀ ਜਿਹੜਾ ਉਹ ਪਾਣੀ ਡਾਊਨ ਦਾ, ਫੇਰ ਆਪਣਾ ਪਾਣੀ ਰਹਿ ਗਿਆ ਉੱਥੇ ਚੱਲ ਜੂਗਾ।
ਜਦੋਂ ਸਤਲੁਜ ਦੇ ਵਿੱਚ ਪਾਣੀ ਆ ਗਿਆ ਨਾ, ਜਾਂ ਮਗਰੋਂ ਖਬਰ ਆ ਗਈ ਉਹਨਾਂ ਨੂੰ, ਤੇ ਉਸੇ ਵੇਲੇ ਹੀ ਉਹਨਾਂ ਦਰ ਦੂਰ ਚੁੱਕ ਦੇਣੇ ਤੇ ਆਪਣਾ ਜਿਹੜਾ ਵਾ ਬਿਆਸ ਦਰਿਆ ਉਸ ਵੇਲੇ ਥੱਲੇ ਹੋ ਜਾਂਦਾ। ਤੇ ਮੀਂਹ ਪਿਆ ਬੜਾ ਵਾ।
ਭੈਣ ਛੱਡਣੀ ਉਹਦੇ ਚ ਜ਼ਿਆਦਾ ਪਾਣੀ।
ਏਦਾਂ ਦੋ ਕਾਰਨ ਹੋਣ ਨੂੰ ਫਿਰਦੇ ਆ, ਜੇ ਤੇ ਹੋ ਗਿਆ ਤੇ ਫਿਰ ਆਪਾਂ ਸ਼ਾਇਦ ਬਚ ਗਏ। ਜੇ ਨਹਿਰ ਬਣ ਗਈ ਸਤਲੁਜ ਦੇ ਦਰਿਆ ਦੀ ਤੇ ਫੇਰ ਆਪਣਾ ਦਰਿਆ ਡਾਊਨ ਰਿਹਾ ਕਰੂ ਥੋੜਾ ਬਾਹਲਾ, ਤੇ ਜੇ ਦਰਿਆ ਬਿਆਸ ਤੇ ਬਣ ਗਈ ਤੇ ਫਿਰ ਆਪਣਾ ਮੰਡ ਬਣ ਜੂ ਸਹੀ ਵੀ। ਬਾਕੀ ਵੇਖੋ ਹੁਣ।
ਤੇ ਬਣੂ ਤੇ ਉਧਰ ਹੀ ਹੱਥ ਦੋ ਵਜੇ ਤੋਂ ਬਣ ਜੂ।
ਹਾਂ, ਰਾਹ ਪੂਰਾ ਫੁੱਲ ਖਰਾਬ ਆ।
ਹੁਣ ਮੀਂਹ ਹਟੂ ਤੇ ਰਾਹ।
ਹੁਣ ਵੇ ਮੀਂਹ ਨਾ ਨਾ ਪਵੇ, ਪਰ ਹਵਾ ਨਹੀਂ ਅਜੇ ਤੱਕ ਬਦਲੀ ਮਾਸਾ ਵੀ। ਹਵਾ ਬਦਲ ਜੇ ਫੇਰ ਬਣਨੀ ਗੱਲ। ਹੁਣ ਗੇੜਾ ਮਾਰਨ ਆਏ ਅੱਜ ਮੀਂਹ ਤੋਂ ਬਾਅਦ ਕਾਫੀ ਪਾਣੀ ਵੀ ਹੋ ਗਿਆ ਵਾ। ਤੇ ਆਹ ਝੋਨਾ ਪੂਰਾ ਨਿਸਰਨ ਡਿਆ। 110 ਵੈਰਾਈਟੀ ਏ, 5 ਤਰੀਕ ਦਾ ਲੱਗਾ। ਤੇ 5 ਤਰੀਕ ਦਾ ਲੱਗਾ ਝੋਨਾ, ਹਿਸਾਬ ਲਾਓ ਤੁਸੀਂ ਤੇ। ਬਹੁਤ ਵਧੀਆ। ਵੇਖੋ ਬਾਕੀ ਹੁਣ ਮਹਾਰਾਜ ਹਨੇਰੀਆਂ ਜਿਹੀਆਂ ਘੱਟ ਵਗਾਵੇ ਤੇ ਸਹੀ ਰਹੂਗਾ।
ਪਾਰ ਆ ਗਏ।
ਹੁਣ ਗੇੜਾ ਮਾਰ ਕੇ ਚਾਹ ਚੂ ਛਕਦੇ ਆ। ਸਾਰੀ ਪੈਲੀ ਨੂੰ ਗੇੜਾ ਕੱਢ ਆਂਦਾ, ਪਾਣੀ ਹੋ ਗਿਆ ਬਹੁਤ ਪਾਣੀ। ਹੁਣ ਸਾਨੂੰ ਪੱਖੇ ਦੋਵੇਂ ਫੇਰ ਚਲਾਉਣੇ ਪੈਣੇ, ਡੀਜ਼ਲ ਮਚਾਉਣਾ ਪਊਗਾ। ਜੇ ਅੱਜ ਮੀਂਹ ਨਹੀਂ ਪੈਂਦਾ, ਫੇਰ ਝੋਨਾ ਸੁੱਕਾ ਵੱਢਿਆ ਜਾਊ, ਨਹੀਂ ਤੇ ਪੂਰੀਆਂ ਤਸੱਲੀਆਂ ਹੋਣਗੀਆਂ ਫੇਰ ਐਤਕੀ। ਜਵਾਨੋ, ਜਾਫੀ ਜਾਫੀਆਂ ਦੀ ਥਾਂ ਤਿਆਰੀ ਕਰ ਲਓ ਤੇ ਰੇਡਰ ਰੇਡਰਾਂ ਦੀ ਥਾਂ ਤਿਆਰੀ ਕਰ ਲਓ। ਮੈਚ ਪੈਣੇ ਫੇਰ ਫਸਵੇਂ ਐਤਕੀ ਤੇ ਤਕੜੇ ਹੋ ਜਾਓ।
ਤੂੰ ਰਹਿਣ ਦੇ, ਮਸ਼ੀਨ ਵਾਲੇ ਨਾ ਭਜਾ ਦੀਂ ਆਪਣੇ।
ਮਸ਼ੀਨ ਵਾਲੇ ਕਿੱਧਰ ਜਾਣੇ ਆ?
ਮਸ਼ੀਨ ਵਾਲੇ ਵੀ
ਉਹ ਚਾਲੂ ਬੜਾ
ਹੁਣ ਚਾਹ ਚੂ ਪੀਨੇ ਆ, ਗੱਫਾ ਪਾਣੀ ਅਸੀਂ ਕੰਢੇ ਤੇ ਹੀ ਛਕ ਲਿਆ।
ਓਏ ਮਾਮਾ ਚਾਹ ਬਣਾਉਂਦਾ, ਚਾਹ ਬਣ ਗਿਆ ਕਿ ਨਹੀਂ?
ਕੁਲਦੀਪ, ਕੀ ਐ ਯਾਰ ਤੂੰ?
ਹਾਂ, ਮਾਮਾ ਚਾਹ ਬਣ ਗਿਆ।
ਮੇਰਾ ਮਾੜਾ ਪੈਰ।
ਹਾਂ,
ਟਰੈਕਟਰ ਤੇ ਫਿੱਟ ਕਰ।
ਲੋ ਭਾਜੀ, ਅਸੀਂ ਅੱਜ ਨਾ
ਵੀਡੀਓ।
ਪਾਰ ਆਇਆ ਬੜੇ ਦਿਨਾਂ ਬਾਅਦ ਅੱਜ ਮੈਂ।
ਫੇਸਬੁੱਕ ਹੈ ਕਿੱਥੇ ਯਾਰ ਤੇਰੀ?
ਬਾਬਾ ਜੋਧਾ ਕਹਿੰਦਾ ਚੱਲੀਏ ਪਾਰ ਨੂੰ। ਮੈਂ ਅੱਜ ਦਾ ਝੋਨਾ ਲਵਾਇਆ ਈ। ਝੋਨਾ ਲਾ ਕੇ ਹੁਣ ਆਇਆ ਈ। ਝੋਨੇ ਲਾਏ ਨੂੰ ਕਿੰਨਾ ਚਿਰ ਹੋ ਗਿਆ ਆਪਾਂ ਨੂੰ?
2 ਮਹੀਨੇ ਹੋ ਗਏ।
2 ਮਹੀਨੇ? 2 ਹੀ ਮਹੀਨੇ ਹੋਏ ਜੀ?
ਦੋ ਹੀ ਹੋਏ, ਦੋ ਤੇ ਕਿੰਨੇ ਕੁ ਹੋਣੇ? 3 ਮਹੀਨਿਆਂ ਦੀ ਸਾਰੀ ਫਸਲ ਹੁੰਦੀ ਐ ਤੇ।
ਆਹ ਦੋ ਤੇ ਆਹੋ।
ਤੈਨੂੰ ਲੱਗਦਾ ਨਾ ਬੜਾ 6 ਮਹੀਨੇ ਦਾ। ਕੱਦ ਮਰਾ ਮਰਾ ਨਾ ਕਮਲੇ ਕਰਤਾ।
ਮੈਂ ਤਾਂ ਆਇਆ ਬੜੀ ਦੂਰ ਚ, ਦੂਰ ਆ ਨਾ ਮੈਂ।
ਤੈਨੂੰ ਇਹੋ ਲੱਗਾ ਹੋਣਾ ਵੀ ਭੈਣ ਇੰਨਾ ਚਿਰ ਕੱਦ ਮਾਰਦੇ ਰਹੇ, ਕਮਲੇ ਹੋ ਗਏ, ਵੀ 3-4 ਮਹੀਨੇ ਲੱਗ ਗਏ ਹੋਣੇ। ਫਸਲ ਤੇ ਸਾਰੀ ਇਹ 3 ਮਹੀਨਿਆਂ ਦੀ।
ਤੇ ਉਦੋਂ ਲਾਉਣ ਤੇ ਜ਼ਿਆਦਾ ਚਿਰ ਲੱਗ ਜਾਂਦਾ।
15 ਦਿਨ ਲਾਉਣ ਨੂੰ ਲੱਗ ਜਾਂਦਾ, 15 ਦਿਨ ਸਾਂਭਣ ਨੂੰ, ਤੇ ਮੁੜ ਕੇ ਫੇਰ ਹੁਣ ਆਪਣੀਆਂ ਹੁਣ ਆਣ ਕੇ ਸਪਰੇਆਂ ਸਪਰੂਆਂ ਹੋਣੀਆਂ। ਅਜੇ ਫੂਸਾ ਝੋਨਾ 3 ਮਹੀਨਿਆਂ ਤੋਂ ਥੋੜਾ ਵੱਧ ਲੈਂਦਾ, ਇਹ ਤੇ 3 ਕੁ ਮਹੀਨਿਆਂ 'ਚ ਤਿਆਰ ਹੋ ਜਾਂਦੀ ਫਸਲ, ਕੋਈ 2-4 ਦਿਨ ਵੱਧ ਘੱਟ ਲੈ ਜੂਗੀ। ਬਾਸਮਤੀਆਂ ਜਿਹੜੀਆਂ ਵਾ ਉਹ 2.5 ਕੁ ਮਹੀਨਿਆਂ ਦੇ ਵਿੱਚ ਹੋ ਜਾਂਦੀਆਂ ਤਿਆਰ।
ਮੈਨੂੰ ਤੇ ਇਹ ਲੱਗਦਾ ਮੈਨੂੰ 5-6
ਹੁਣ ਕਿੰਨੇ ਦਿਨ ਹੋ ਗਏ ਅੱਜ, ਮੈਨੂੰ ਸ਼ੱਕ 15 ਦਿਨ ਹੋ ਗਏ ਇਹਨੂੰ ਨਿਸਰਨ ਡਏ ਨੂੰ, 110 ਝੋਨੇ ਨੂੰ, ਤੇ ਅਜੇ ਤੱਕ ਪੂਰਾ ਰੀਝ ਨਾਲ ਨੀ ਨਿਸਰਿਆ। ਕਿਤੇ ਮਾੜੀ ਜਿਹੀ ਡੰਡੀ ਕੱਢ ਆਉਂਦਾ, ਕਿਤੇ ਹਟ ਜਾਂਦਾ। ਪਹਿਲਾਂ ਮੇਰੇ ਮਨ 'ਚ ਹੀ ਵੀ ਇਹ ਜਿੱਦਣ ਨਿਸਰਿਆ ਨੇ ਯਕਦਮ ਨਿਸਰਨਾ, ਪਰ ਹੁਣ ਮੈਂ ਵੇਖਣ ਡਿਆ ਇਹਨੂੰ, ਇੱਕ ਰੋਜ਼ ਵੇਖੀਦਾ ਆਣ ਕੇ, ਤੇ ਕਦੀ ਦੋ ਕੱਢ ਆਉਂਦਾ ਸਿਆੜ ਕੋਈ, ਕਦੀ ਨਹੀਂ। ਹੁਣ ਜਵਾਨੋ ਤੁਹਾਨੂੰ ਰੇਹੜੀ ਲਿਆਣਤੀ ਆ ਤੇ ਵਾੜੇ ਦੀ ਸਫਾਈ ਚਾਹੀਦੀ ਆ, ਠੀਕ ਆ?
ਨਵੀਂ।
ਤੇ ਤੂੰ ਜਵਾਨਾ ਪੰਪ ਚੁੱਕ ਲਾ ਤੇ ਆਹ ਵੱਟਾਂ ਜਿਹੜੀਆਂ ਰਹਿ ਗਈਆਂ ਸਪਰੇਅ ਕਰਕੇ ਨਿਬੇੜ ਕੇ ਤੇ ਉਹ ਜਿਹੜਾ ਤੈਨੂੰ ਕੰਮ ਥੱਲੇ ਦੱਸਿਆ ਉਹ।
ਆਹ ਭਾਜੀ।
ਉਧਰ ਹੀ ਜਾਣਾ।
ਆਹੋ।
ਆਹ ਭਾਜੀ।
ਸਾਰੇ ਜਣੇ ਆਪੋ ਆਪਣਾ ਕੰਮ। ਆਪਾਂ ਹੁਣ ਰੋਟੀ ਜੋਗਾ ਕਰਨਾ ਤੇ ਚਾਹ ਜੋਗਾ ਕਰਨਾ, ਜਿੰਨੀ ਆਪਾਂ ਚਾਹ ਰੋਟੀ ਖਾਧੀ ਆ।
ਚਾਹ ਮੈਨੂੰ ਯਾਰ, ਮੈਂ 3-4 ਮਹੀਨੇ ਹੋਏ ਆਇਆ ਨੂੰ ਪਾਰ ਤੇ ਮੈਂ ਚਾਹ ਪੀਣ ਲੱਗਾ ਪਹਿਲੀ ਵਾਰ ਪਾਰ ਆਇਆ।
ਕਿੱਡਾ ਨਜ਼ਾਰਾ ਮੰਡ ਦੀ ਚਾਹ ਦਾ।
ਘਰੇ ਤੇ ਮੈਂ ਪੀਣੀ ਛੱਡਤੀ ਚਾਹ ਤੇ।
ਮੰਡ ਦੀ ਚਾਹ ਮੰਡ ਦੀ ਆ।
ਘਰੇ ਤੇ ਰੋਟੀਆਂ ਮੈਂ ਤਿੰਨ ਹੀ ਖਾਨਾ।
ਇੱਥੇ ਅੱਜ ਕਿੰਨੀ ਖਾਧੀ?
ਅੱਜ ਪੰਜ ਰੋਟੀਆਂ ਖਾਧੀਆਂ।
ਦਾਲ ਕਿਹੜੀ ਭਲਾ? ਉਹ ਦਾਲ ਹੀ ਬਿਨਾਂ ਖਾਸ ਸਬਜ਼ੀ ਤੋਂ।
ਹਾਂ।
ਸਬਜ਼ੀ ਤੋਂ ਕਹਿਦਾ।
ਸਹੀ ਗੱਲ ਆ।
ਮਾਮਾ, ਕੁੱਤੇ ਬੰਨ੍ਹ ਕੇ ਜਾਣੇ ਆ, ਕੁੱਤੇ ਡੰਗਰਾਂ ਨੂੰ ਮੁੜ ਕੇ ਪਾੜਦੇ ਆ ਯਾਰ। ਕੁੱਤਾ ਬੰਨ੍ਹ ਦੇ ਕੱਲਾ, ਕੁੱਤੀ ਨਹੀਂ ਜਾਂਦੀ ਮਗਰ।
ਨਹੀਂ, ਇਹ ਜਾਂਦਾ ਈ ਨਹੀਂ ਮਗਰ।
ਨਹੀਂ, ਬੰਨ੍ਹ ਜਿਆ ਕਰੋ ਇਹਦੇ ਡੇਰੇ ਤੇ, ਨਾਲੇ ਰੱਖ
ਕੇ। ਤਾਂ ਬਾਹਾਂ ਤਾਂ ਉਹਨਾਂ ਭਾਗ ਜਾ ਜਨੇ ਤਨੇ।
ਇਹ ਏਦਾਂ ਦੀ ਮੇਰੇ ਵਾਲੀ ਆ, ਮੈਂ ਕਿਹਾ ਇਹ ਰਾਜੀ ਹੋਣੀ ਆ।
ਨਹੀਂ, ਦੇਖ, ਇਹ ਭੱਜਾ ਫਿਰਦਾ ਨਹੀਂ, ਪੈਰ ਚ ਚੱਪਲ ਕਰ।
ਹਲੋ। ਇਹਨੇ ਭੱਜ ਜਾਣਾ ਈ, ਫੜ ਲੈ ਇੱਥੋਂ।
ਪਰ
ਉਹਨੂੰ ਪਾ ਦੇ ਸਿੱਧੀ ਪਟੇ ਨੂੰ। ਪਟੇ ਨੂੰ ਪਾ ਦੇ, ਉਹ ਵਿੱਚ ਕੜੇ 'ਚ ਪਾ ਦੇ।
ਕਿੱਥੇ ਦੂਜਾ? ਦੂਜਾ ਬੱਚਾ ਕਿੱਥੇ ਇਹਦਾ?
ਘੁਮਾ ਕੇ ਤੇ ਉਹ ਗੋਲਕ ਤੇਰੇ ਨੂੰ ਪਾ ਦੇ। ਵੇਦੀ ਕੱਢ ਲਾ ਸਾਰੇ ਦੇ। ਸਾਰੇ ਦੇ ਮਾਮਾ ਕੱਢ ਲਾ ਵੇਦੀ ਉਹ ਥੱਲੇ।
ਇੱਕ ਈ ਰਹਿ ਗਿਆ।
ਇਹ ਟੁੱਟ ਜਾਏਗਾ।
ਆ ਜਿਹੜਾ ਦੋ ਆ।
ਸਾਰਾ ਪਟਾ ਖਰਾਬ ਹੋ ਜਾਏਗਾ।
ਟੋਟੀ ਕਿਹੜਾ?
ਇਹਦੇ ਨੂੰ ਆ ਇੱਚ ਪਾ ਦੇ, ਆ ਇੱਚ।
ਕੁੱਤਾ ਲੈ ਗਿਆ, ਕੁੱਤੀ ਲੈ ਗਿਆ?
ਟਾਕੀ ਵਾਲਾ, ਉਹ ਟਾਕੀ ਵਾਲਾ। ਨਹੀਂ, ਨਹੀਂ। ਇਹਦੇ ਵਿੱਚ ਦੀ ਲੰਘਾ ਸਕਦੇ। ਵਿੱਚ ਦੀ ਲੰਘਾ ਕੇ ਤੇ ਉਹ ਕੜਾ ਜਿਹੜਾ ਉਹਨੂੰ ਪਾ ਦੇ। ਕਾਹਤੋਂ ਪੈਨਾ ਪੁੱਤ, ਆਪਣੇ ਈ ਆ ਡੰਗਰ। ਕੀ ਗੱਲ ਆ? ਬਹਿ ਜਾ, ਬਹਿ ਜਾ, ਬਹਿ ਜਾ। ਆਪਣੇ ਈ ਆ ਉਹ ਵੀ। ਲੈ, ਅੱਜ ਉੱਤੇ ਚੜ੍ਹ ਗਿਆ ਵੇ। ਮੈਂ ਵੀਡੀਓ ਪਾ ਦੇਣੀ ਨਾ ਤੁਹਾਡੀ ਹੁਣ। ਤੇ ਮਿਸਤਰੀ ਸਾਡਾ ਲੈਣ ਆਇਆ ਵੀਰ ਪਾਣੀ ਕੱਢਣ ਨੂੰ ਝੋਨੇ 'ਚ ਪੱਖਾ। ਆ ਸੰਗਲ, ਪਾਣੀ ਜ਼ਿਆਦਾ ਆ ਗਿਆ ਮੀਂਹ ਦਾ। ਯਾਰ, ਇਹ ਮੰਡ ਦੇ ਲੋਕਾਂ ਨੂੰ ਆਪਣੇ ਨੂੰ ਇਹੋ ਖਪਾ ਮਾਰ ਜਾਂਦੇ। ਜਦੋਂ ਵਿਹਲੇ ਹੋਣਾ ਸੀ ਹੁਣ, ਤੇ ਹੁਣ ਫੇਰ ਆ ਸਿਆਪਾ।
ਕੰਮ ਕਰੀਏ, ਮੈਂ ਕਿਹਾ ਯਾਰ।
ਆਹੋ।
ਟਾਈਮ ਜਿਹਾ ਨਹੀਂ ਲੱਗਦਾ।
ਹੈਂ?
ਗੱਡੀ ਤੇ ਕੱਲ੍ਹ ਗਿਆ, ਇਹ ਆਂਹਦਾ ਲੈ ਹੁਣ ਭੱਜ ਕੇ ਤੁਸੀਂ ਜਾਣਾ।
ਗੱਲ ਪੱਕੀ।
ਝੋਨਾ ਬੜਾ ਗੁਰੂਆ।
ਅੱਜ ਆਪਣੇ ਪਾਰ ਫਾਰਮ ਤੇ ਵੀਰ ਆਏ, ਝੋਨੇ ਦੇ ਵਿੱਚ ਮੀਂਹ ਦਾ ਪਾਣੀ ਕਾਫੀ ਜ਼ਿਆਦਾ ਹੋ ਗਿਆ ਸੀ ਤੇ ਉਹਨੂੰ ਬਾਹਰ ਕੱਢਣ ਲਈ ਆਪਣੇ ਕੋਲ ਪੱਖਿਆਂ ਦਾ ਪ੍ਰਬੰਧ ਹੈਗਾ ਵਾ। ਤੇ ਵੀਰਾਂ ਨੇ ਫਰਮਾਇਸ਼ ਕੀਤੀ ਤੇ ਫੇਰ ਅਸੀਂ ਦੂਜਾ ਮਰਾ ਇਹਨਾਂ ਨੂੰ ਪੱਖਾ ਦਿੱਤਾ ਪਾਣੀ ਕੱਢਣ ਨੂੰ। ਇਹ ਆਪਣਾ ਰੂਪ ਸਿੰਘ ਵੀਰ ਤੇ ਚਾਚਾ ਬਿੰਦਰ ਸਿੰਘ ਤੇ ਇੱਕ ਵੀਰ ਆਪਣਾ ਨਿੱਕੀ ਆਲੀ ਤੋਂ, ਤਿੰਨੇ ਵੀਰ ਆਏ ਲੈਣ। ਚਾਹ ਚੂਹ ਪੀ ਕੇ ਹੁਣ ਬੈਠੇ ਅਸੀਂ। ਤੇ ਸ਼ੱਬਾ ਵਾ ਵੀਰ ਦਾ ਨਾਂ।
ਤੇ ایہہ وی ਪਹਿਲੀ ਵਾਰੀ ਆਇਆ ਆਪਣੇ ਫਾਰਮ ਤੇ, ਤੇ ਇਹ ਨਾਲੇ ਗੱਲਾਂ ਬਾਤਾਂ ਕੀਤੀਆਂ ਹਾਸੇ ਵਾਲੀਆਂ, ਨਾਲੇ ਘੜੀ ਟਾਈਮ ਲੰਘ ਜਾਂਦਾ ਇੱਦਾਂ ਵਧੀਆ। ਜਦੋਂ ਪਿੰਡ ਦੇ ਬੰਦੇ ਆਉਣ, ਬੜੀ ਮਨ ਨੂੰ ਖੁਸ਼ੀ ਹੁੰਦੀ ਆ। ਵਾਹਵਾ ਚਿਰ ਬੈਠੇ ਰਹੇ, ਚਾਹ ਪਾਣੀ ਛਕ ਕੇ ਫਿਰ ਇਹਨਾਂ ਨੂੰ ਸਾਰਾ ਸਮਾਨ ਦੇ ਕੇ ਪੱਖੇ ਦਾ, ਪੱਖੇ 'ਚ ਥੋੜ੍ਹੀ ਜਿਹੀ ਖਰਾਬੀ ਜਿਹੀ ਸੀ ਤੇ ਉਹ ਉਹਨਾਂ ਨੂੰ ਦੱਸਿਆ ਦੁੱਸਿਆ ਕਰਕੇ ਮਾੜਾ ਮੋਟਾ ਹੁਣ ਸੈੱਟ ਕਰਕੇ ਚਲਾ ਲੈਣਗੇ, ਕਿਉਂਕਿ ਬੜੇ ਚਿਰ ਦਾ ਪਿਆ ਸੀ ਪੱਖਾ, ਬੰਦ ਹੀ, ਚਾਲੂ ਨਹੀਂ ਕੀਤਾ। ਤੇ ਹੁਣ ਇਹੋ ਹੀ ਚਲੋ ਇੰਨੇ ਨਾਲ ਇਹਨਾਂ ਦਾ ਟਾਈਮ ਸਰ ਜੂ, ਨਾਲੇ ਚਾਲੂ ਕਰ ਲੈਣਗੇ ਤੇ ਚਲੋ ਇੰਨੇ ਨਾਲ ਪਾਣੀ ਨਿਕਲ ਜੂਗਾ ਤੇ ਫਸਲ ਜਿਹੜੀ ਆ ਆਸ ਹੋ ਜਾਂਦੀ ਆ, ਕਿਉਂਕਿ ਮੀਂਹ ਜਿਹੜਾ ਵਾ ਬਹੁਤ ਜ਼ਿਆਦਾ ਪੈ ਗਿਆ ਸੀ ਤੇ ਮੋਟਰਾਂ ਕੋਈ ਸਵਾਰਦੀਆਂ ਨਹੀਂ ਆ ਤੇ ਪੱਖਾ 2 ਦਿਨ ਚੱਲੂਗਾ ਤੇ ਇਹਨਾਂ ਦਾ ਹਿਸਾਬ ਨਾਲ ਤਕਰੀਬਨ ਝੋਨਾ ਜਿਹੜਾ ਵਾ ਨੰਗਾ ਹੋ ਜਾਊਗਾ। ਡੁੱਬਾ ਤਾਂ ਨਹੀਂ ਆ, ਪਰ ਜੇ ਜ਼ਿਆਦਾ ਪਾਣੀ ਹੋਵੇ ਫਿਰ ਝੋਨਾ ਬੂਟਾ ਨਹੀਂ ਮਾਰਦਾ, ਤਾਂ ਕਰਕੇ ਹੁਣ ਉਹਨਾਂ ਨੂੰ ਪੱਖਾ ਦਿੱਤਾ। ਹਾਂ। ਆਹ ਆਪਣਾ ਡੰਗਰਾਂ ਵਾਲਾ ਥਾਂ, ਰੇਹੜੀ ਅੱਜ ਇਹਨਾਂ ਨੂੰ ਲਿਆਂਤੀ ਆ। ਚੱਲ ਉੱਧਰ ਦੀ। ਹਲ। ਵੇਖ ਕਿੱਧਰ ਦੀ ਜਾਂਦਾ ਵੇ, ਪੁੱਠੇ ਬੰਨੇ ਦੀ ਮਰਦਾ ਈ ਏ। ਆਵੇ ਹੈਗਾ ਵੇ। ਚੱਲ ਉੱਧਰ। ਓਦਣ ਨਾਲੋਂ ਥੋੜ੍ਹਾ ਡੰਗਰਾਂ ਸੁਧਾਰ ਹੋਣ ਡਿਆ ਪਿਆ ਹੁਣ। ਸਫਾਈ ਕਰਤੀ ਡੰਗਰਾਂ ਦੀ ਮੁੰਡਿਆਂ। ਚੱਲ ਉੱਧਰ, ਚੱਲ ਉੱਧਰ ਦੀ, ਚੱਲ। ਬਈ ਏਦਾਂ ਜੰਗ ਵਿੱਚ ਪਾਈ ਦਾ, ਆਵਾਜ਼ ਆਉਂਦੀ ਰਹਿੰਦੀ ਆ, ਮੱਠੀ ਮੱਠੀ ਆਵਾਜ਼, ਫਿਰ ਬੰਦੇ ਨੂੰ ਪਤਾ ਲੱਗਦਾ ਰਹਿੰਦਾ ਸਾਡੇ ਡੰਗਰ ਕਿੱਥੇ ਗਾ। ਹੁਣ ਬੰਨ੍ਹ ਦੇ ਉੱਤੇ ਚੜ੍ਹਾ ਕੇ ਰੀਝ ਨਾਲ ਚਾਰਨ ਡਏ ਡੰਗਰ। ਕਿੱਡੇ ਟਿਕ ਕੇ ਵੇਖੋ ਛਕਣ ਡਈਆਂ ਪੱਠੇ ਆ। ਉਹ ਮਾਮਾ ਖਲੋਤਾ ਅਗਲੇ ਬੰਨੇ। ਏਦਾਂ 2 ਘੰਟੇ ਚਾਰੇ ਹੋਣ ਡੰਗਰ ਤੇ ਆਪੇ ਵਾਧੂ ਰੱਜ ਲੈਂਦੀਆਂ। ਤੇ ਹੋਰ ਸਾਰੇ ਮੇਰੇ ਵੀਰ ਠੀਕ ਠਾਕ ਤੇ ਨਵੀਂ ਤਾਜ਼ੀ?
اک میں اج کتاب پڑھن ڈیا سی، اوہدے وچ لکھیا سی وی کدی وی زندگی ਦੇ ਵਿੱਚ ਮਾੜਾ ਨਾ ਸੋਚੋ, ਹਰ ਵਕਤ ਚੰਗੀਆਂ ਗੱਲਾਂ ਹੀ ਸੋਚੋ। ਕਿਉਂਕਿ ਜੇ ਤੁਸੀਂ ਚੰਗਾ ਸੋਚੋਗੇ, ਤੁਹਾਡੇ ਵਿੱਚ ਜਿਹੜੇ ਮਾੜੇ ਖਿਆਲ ਆ ਸਾਰੇ ਖਤਮ ਹੋ ਜਾਣਗੇ ਤੇ ਆਪੇ ਚੰਗੀ ਸੋਚ ਤੇ ਗਾਂਹ ਵਧਣ ਵਾਲੀਆਂ ਗੱਲਾਂ ਜਿਹੜੀਆਂ ਦਿਮਾਗ ਦੇ ਵਿੱਚ ਆਉਣਗੀਆਂ। ਬੰਦੇ ਦਾ ਜਿਹੜਾ ਮਾੜੇ ਕੰਮ ਵੱਲ ਨੂੰ ਧਿਆਨ ਨਹੀਂ ਜਾਊਗਾ, ਆਪਦੀ ਕਿਰਤ ਵੱਲ ਧਿਆਨ ਰਹੂਗਾ। ਇਸ ਕਰਕੇ ਜਦੋਂ ਵੀ ਛੋਟੀਆਂ ਜਿਹੀਆਂ ਕਿਤਾਬਾਂ ਪੜ੍ਹਦੇ ਰਿਹਾ ਕਰੋ। ਇੱਕ ਸੀਕਰੇਟ ਕਿਤਾਬ ਆਈ ਆ, ਉਹਦੇ ਵਿੱਚ ਸਾਰੀ ਦੇ ਵਿੱਚ ਇਹੋ ਹੀ ਲਿਖਿਆ ਵਾ ਵੀ ਹਮੇਸ਼ਾ ਹੀ ਜਿਹੜੀ ਆ ਸੋਚ ਨੂੰ ਚੰਗੇ ਬੰਨੇ ਲਾਓ ਤੇ ਚੰਗਾ ਹੀ ਸੋਚੋ ਤੇ ਜਿਹੜੇ ਕੰਮ ਨੂੰ ਪਾਉਣਾ ਵਾ ਉਹਦੇ ਬਾਰੇ ਸੋਚੀ ਜਾਓ। ਜੇ ਕੋਈ ਕਿਸੇ ਵੀ ਚੀਜ਼ ਤੇ ਤੁਸੀਂ ਪਹੁੰਚਣਾ ਚਾਹੁੰਦੇ ਮੁਕਾਮ ਤੇ, ਤੇ ਉਹਦੇ ਬਾਰੇ ਹੀ ਸੋਚੋ ਤੇ ਫਿਰ ਆਪੇ ਹੀ ਸਾਰੀ ਜਿੰਨੀ ਕਾਇਨਾਤ ਆ ਉਹ ਤੁਹਾਡਾ ਸਹਿਯੋਗ ਕਰੂਗੀ ਤੇ ਤੁਹਾਨੂੰ ਉਸ ਚੀਜ਼ ਤੇ ਜਿਹੜੀ ਪਹੁੰਚਾ ਦੂਗੀ। ਤੇ ਆਪਾਂ ਮੋਬਾਇਲ ਇੰਨਾ ਵੇਖਦੇ ਹਾਂ, ਰੋਜ਼ 1 ਘੰਟਾ ਲਾ ਕੇ ਕਿਤਾਬ ਜ਼ਰੂਰ ਪੜ੍ਹਿਆ ਕਰੋ। ਆਹ ਵੇਖੋ ਮੇਰੇ ਕੋਲ ਹੁਣ ਮੈਂ ਜਿਹੜੀ ਕਿਤਾਬ ਪੜ੍ਹਨ ਡਿਆ ਵਾਂ, ਉਹਦਾ ਨਾਮ ਆ ਲੋਕ ਵਿਹਾਰ। ਬਹੁਤ ਸੋਹਣੀ ਕਿਤਾਬ ਆ। ਇਹਦੇ ਵਿੱਚ ਵੀ ਇਹ ਕੁਝ ਲਿਖਿਆ ਵਾ ਵੀ ਕਿੱਦਾਂ ਲੋਕਾਂ ਨਾਲ ਵਿਹਾਰ ਕਰੋਗੇ ਤੇ ਆਪਦੇ ਕੰਮ ਕਾਜ ਨੂੰ ਵਧਾ ਸਕਦੇ ਆ। ਹੰਕਾਰ ਈਰਖਾ ਛੱਡੋ, ਹਰ ਇੱਕ ਨੂੰ ਹੱਸ ਕੇ ਬੁਲਾਓ। ਬਹੁਤ ਸੋਹਣੀ ਕਿਤਾਬ ਆ। ਕਿਤਾਬਾਂ ਦੇ ਨਾਲ ਪ੍ਰੇਮ ਪਾਓ। ਇੱਕ ਅੱਧਾ ਦਿਹਾੜੀ ਦੇ ਵਿੱਚ ਇੱਕ ਅੱਧਾ ਘੰਟਾ ਜ਼ਰੂਰ ਰੱਖਿਆ ਕਰੋ ਕਿਤਾਬ ਪੜ੍ਹਨ ਨੂੰ ਤੇ ਸਿਮਰਨ ਕਰਨ ਨੂੰ, ਬਾਣੀ ਪੜ੍ਹਨ ਨੂੰ। ਆਪਾਂ ਨੂੰ ਤੇ ਗੁਰੂ ਗੋਬਿੰਦ ਸਿੰਘ ਜੀ ਹੋਣਾਂ, ਗੁਰੂ ਨਾਨਕ ਦੇਵ ਜੀ ਪਾਤਸ਼ਾਹ ਹੋਣਾਂ ਬਹੁਤ ਕੁਛ ਦਿੱਤਾ। ਆਪਾਂ ਗ੍ਰੰਥ ਸਾਹਿਬ ਜੀ ਬਾਰੇ ਸਾਰਾ ਕੁਝ ਪੜ੍ਹੀਏ ਤੇ ਆਪਾਂ ਨੂੰ ਬਹੁਤ ਜ਼ਿਆਦਾ ਗਿਆਨ ਦਿੱਤਾ, ਇਸ ਕਰਕੇ ਜ਼ਰੂਰ ਪੜ੍ਹਿਆ ਕਰੋ। ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ? ਅੱਜ ਆਪਣਾ ਬਲੌਗ ਸੁੱਟੀ ਦਿਹਾੜੀ ਆਪਣੇ ਡੇਰੇ ਤੇ ਬੰਦੇ ਪੱਖਾ ਲੈਣ ਆਏ ਸੀ। ਉਹਨਾਂ ਦੇ ਝੋਨੇ ਦੇ ਵਿੱਚ ਪਾਣੀ ਮੀਂਹ ਦੇ ਨਾਲ ਨਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਮੰਡ ਦਾ। ਨੁਕਸਾਨ ਇਦਾਂ ਵਾ ਵੀ ਹੁਣ ਅਸੀਂ ਸਪਰੇਆਂ ਸਪਰੂਆਂ ਕਰਕੇ ਵਿਹਲੇ ਹੋਣਾ ਸੀ ਤੇ ਹੁਣ ਸਾਨੂੰ ਮੀਂਹ ਦੇ ਪਾਣੀ ਕੱਢਣ ਦਾ ਫਿਕਰ ਪੈ ਗਿਆ। ਇਹ ਪਸੂੜੀ ਕੋਈ ਨਾ ਕੋਈ, ਇੱਕ ਮੁੱਠ ਚੁੱਕ ਲਾ ਦੂਜੀ ਤਿਆਰ ਵਾਲੀ ਗੱਲ ਜਿਹੜੀ ਸੱਚੀ ਬਣੀ ਤੇ ਉਹ ਆਪਣੇ Ahli ਵਾਲੇ ਮੰਡ ਵਾਲਿਆਂ ਵਾਸਤੇ ਬਣੀ। ਤੇ ਹੁਣ ਉਹ ਗੱਲ ਸਪਰੇਆਂ ਕਰਕੇ ਵਿਹਲੇ ਹੋਏ ਤੇ ਹੁਣ ਪਾਣੀ ਕੱਢਣ ਦਾ ਕੰਮ ਪੈ ਗਿਆ ਪੰਗਾ।
ਪਾਣੀ ਕੱਢ ਕੇ ਮੁੜ ਕੇ ਝੋਨੇ ਵੱਢਣ ਦਾ ਮੁੜ ਕੇ ਮੀਂਹ ਆਉਣ ਲੱਗ ਪੈਣਾ ਫੇਰ।
ਮੁੜ ਕੇ ਆਹੋ, ਸਾਡੇ ਕੋਲ ਕਿੱਥੇ ਘੁੰਮਿਆ ਫਿਰਿਆ ਜਾਣਾ, ਸਿਆਲ 'ਚ ਹੀ ਆ ਜੇ ਕੋਈ 10-15 ਦਿਨ ਨਿਕਲ ਜਾਣ ਤੇ ਉਹ ਵੀ ਜੇ ਮੀਂਹ ਮੂੰਹ ਨਾ ਪਵੇ ਤੇ। ਬਾਕੀ ਤੁਸੀਂ ਸੁਣਾਓ, ਸਾਰੇ ਇਲਾਕੇ ਵਧੀਆ, ਸੁੱਖ ਸਾਂਦ ਆ? ਮੇਰੇ ਵੀਰ ਬਲੌਗ ਵੇਂਹਦੇ ਆ। ਤੇ ਹੁਣ ਰਸਤੇ ਵੀ ਵਾਹਵਾ ਖਰਾਬ ਹੋ ਗਏ ਆ। ਇੱਕ ਥਾਂ ਤੇ ਤੁਹਾਨੂੰ ਮੈਂ ਸਵੇਰੇ ਹੀ ਦਿਖਾਇਆ ਵੀ ਪਾਣੀ ਕਾਫੀ ਜ਼ਿਆਦਾ ਹੋ ਗਿਆ। ਇਸ ਕਰਕੇ ਅੱਜ ਹੀ ਮੈਂ ਤੇ ਜੋਧਾ ਭਾਜੀ ਥੋੜ੍ਹੇ ਲਿੱਸੇ ਹੋ ਗਏ ਆ, ਹੈਨਾ। ਤੇ ਇਹ ਥੋੜ੍ਹਾ ਜਿਹਾ ਹੁਣ ਇਹਨੇ ਆਪਣੇ ਨਾਲ ਆਏ ਨਾ, ਹੁਣ ਇਹਨੂੰ ਪਿਆਉਣੇ ਲੱਸੀਆਂ ਲੁੱਸੀਆਂ ਕਰਦੇ ਕਾਇਮ ਇਹਨੂੰ ਫੇਰ।
ਲੱਸੀ ਪੀਣੀ।
ਹੈਂ?
ਉਹਨੇ ਲੱਸੀ ਲਿਆਓ।
ਹਾਂ, ਇਹ ਲੱਸੀ ਦਾ ਕਾਫੀ ਸ਼ੌਕੀਨ ਆ, ਕਿਉਂਕਿ ਸਾੜ ਸੂੜ ਪੈਂਦਾ ਵਾ। ਉਹ ਕੋਲਿਆਂ ਤੇ ਪੈਂਦੀ ਨਾ ਜਦੋਂ ਲੱਸੀ, ਰਾਤ ਨੂੰ ਪੈਗ ਸ਼ੈਗ ਦਾ ਸ਼ੌਕੀਨ ਆ, ਜਦੋਂ ਕੋਲਿਆਂ ਤੇ ਪੈਂਦੀ ਲੱਸੀ ਤੇ ਸਰੀਰ ਜਿਹੜਾ ਠੰਡਾ ਹੋ ਜਾਂਦਾ ਹਨਾ। ਪੈਂਦਾ ਤਾਂ ਹੈਗਾ ਫਰਕ ਕਿ ਨਹੀਂ ਯਾਰ?
ਲੱਸੀ ਦੇ ਹਰ ਕੇ ਮਤਲਬ ਚੰਗੀ ਚੀਜ਼ ਆ।
ਨਹੀਂ, ਓਦਾਂ ਜਿਹੜਾ ਸ਼ਰਾਬ ਪੀਂਦਾ, ਲੱਸੀ ਕਾਹਤੋਂ ਇੰਨੀ ਮੰਗਦਾ ਯਾਰ? ਪੈਂਦਾ ਕੋਈ ਫਰਕ ਉਹਦੇ ਨਾਲ?
ਉਹ ਮੁੜ ਕੇ ਸਰੀਰ ਸਰੀਰ ਵਧੀਆ ਹੋ ਜਾਂਦਾ।
ਉਹ ਇਧਰੋਂ ਬਣਾ। ਅੱਛਾ। ਤੇ ਲਾਣ ਤੂੰ ਫੋਨ ਭਜਾਈ ਫਿਰਦਾ, ਪਿੱਛੇ ਖਿੱਚਣਾ ਉਹ ਜਿਸ ਤਰ੍ਹਾਂ ਮੈਂ ਰੱਖਿਆ ਇੱਥੇ, ਦੋਵਾਂ ਦੀ ਫੋਟੋ ਆਈ ਜਾਊ। ਇੱਕ ਤੇ ਕੈਮਰਾਮੈਨ ਵਿੱਚ ਮਾੜਾ ਸਾਡੇ, ਵੇਖ ਕਿਸ ਤਰ੍ਹਾਂ ਫੋਨ ਫੜਿਆ ਨੇ, ਨਾ ਤੇਰੀ ਫੋਟੋ ਆਉਂਦੀ ਨੀ।
ਮੇਰਾ ਡਿੱਗਣਾ
ਬੰਦ ਕਰ ਦੇਣਾ। ਆਹ ਸ਼ੀਸ਼ੇ 'ਚ ਲੈ, ਉਹ ਥੱਲੇ ਸ਼ੀਸ਼ੇ ਵਿੱਚ ਚੱਲਦੀ ਆ। ਤੇ ਇਹ ਕਿਸਾਨ ਵੀਰੋ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਪਣਾ ਕੈਮਰਾਮੈਨ ਹੋਊਗਾ ਨਾਲ, ਕਿਉਂਕਿ ਜਦੋਂ ਅਸੀਂ ਵਾਢੀ ਸ਼ੁਰੂ ਕਰਨੀ ਆ, ਸਾਡੇ ਦੋਵਾਂ ਦੀ ਡਿਊਟੀ ਆ ਨਾ, ਤੇ ਦੋਵਾਂ ਨੇ ਪਾਰ ਝੋਨਾ ਵਢਾਉਣਾ, ਫਿਰ ਇਹ ਨਾਲ ਕੈਮਰਾ ਹੋਇਆ ਕਰੂਗਾ, ਮੈਂ ਆਪਣਾ ਦੇ ਨਾਲ ਮੈਂ ਬੋਲਿਆ ਕਰੂੰਗਾ। ਜਦੋਂ ਇਹਨੂੰ ਬੋਲਣ ਨੂੰ ਆਖੀਦਾ ਵਾ, ਇਹ ਕਹਿੰਦਾ ਮੈਨੂੰ ਸੰਗ ਲੱਗਦੀ ਆ। ਇਹ ਕੰਮ ਆ, ਥੋੜ੍ਹਾ ਬੜਾ ਢੀਠ ਵੀ ਹੋਣਾ ਪੈਂਦਾ।
ਇਹ ਤਾਂ ਰਾਤ ਬਣਾਈ ਹੋਈ ਆ, ਮੈਨੂੰ ਤਾਂ ਬਣਾ।
ਤੂੰ ਕਿਹਾ ਜੇ ਪੈਗ ਪੁਗ ਲੱਗਾ ਤੇ ਫੇਰ ਮੈਨੂੰ ਫੜਾਈਂ ਕੈਮਰਾ, ਫੇਰ ਕਰੂ ਸੈੱਟ। ਇਹ ਆਪਣੇ ਵਲੌਗ ਜਿਹੜੇ ਆ, ਏਦਾਂ ਹੀ ਹੁੰਦਾ ਵੀ ਜੋ ਆਪਾਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕੀਤਾ, ਆਪਾਂ ਇਹਦੇ ਵਿੱਚ ਕੋਈ ਝੂਠ ਨਹੀਂ, ਤੂਫਾਨ ਨਹੀਂ, ਜੋ ਆਪਣੀ ਜ਼ਿੰਦਗੀ ਦੇ ਵਿੱਚ ਚੱਲਣ ਡਿਆ ਆਪਾਂ ਉਹੋ ਹੀ। ਆਪਾਂ ਜ਼ਿਮੀਂਦਾਰ ਬੰਦੇ ਆ, ਬਸ ਉਹ ਕਰਨਾ ਜੋ ਦਿਖਾਉਣਾ ਜੋ ਕਰਨਾ ਹੈ।
ਨਾਲੇ ਰੋਜ਼ ਨਵੀਆਂ ਨਵੀਆਂ ਗੱਲਾਂ ਤੁਹਾਨੂੰ ਦੱਸੀ ਦੀਆਂ। ਅੱਜ ਸਾਡੇ ਕੋਲ ਆਹ ਆ ਗਿਆ, ਅੱਜ ਸਾਡੇ ਕੋਲ ਆਹ ਚੜ੍ਹ ਗਿਆ।
ਜਦੋਂ ਝੋਨਾ ਵੱਢਣ ਲੱਗੇ ਫੇਰ ਜ਼ਿਆਦੀਆਂ ਵੀਡੀਓ ਬਣਨਗੀਆਂ ਫਿਰ, ਕਿਉਂਕਿ ਪੇਚੇ ਪਿਆ ਕਰਨੇ ਆ ਕਿ ਪੂਰੇ ਝੋਨੇ ਦੇ ਵਿੱਚ ਖੋਬਾ ਰਹਿਣਾ ਪੂਰਾ।
ਪਾਣੀ ਵੀ।
ਤੇ ਪਾਣੀ ਵੀ ਪੂਰਾ ਰਹਿਣਾ। ਤੇ ਹੁਣ ਇੱਕ ਦੋ ਦਿਨਾਂ ਨੂੰ ਮਸ਼ੀਨਾਂ ਦੀ ਰਿਪੇਅਰ ਜਿਹੜੀ ਸ਼ੁਰੂ ਕਰਾਂਗੇ, ਮਸ਼ੀਨਾਂ ਖੋਲ੍ਹਾਂਗੇ, ਫਿਰ ਉਹ ਵੀ ਤੁਹਾਨੂੰ ਨਾਲ ਨਾਲ ਦੱਸਾਂਗੇ। ਮਸ਼ੀਨ ਦਾ 4x4 set ਕਰਾਉਣ ਵਾਲਾ, ਉਹ ਸੈੱਟ ਕਰਾ ਕੇ ਲਿਆਵਾਂਗੇ।
ਤੇ ਸਾਰਾ ਕੁਝ ਕਰਕੇ ਤੁਹਾਨੂੰ ਬਲੌਗਾਂ ਦੇ ਵਿੱਚ ਦੱਸਿਆ ਕਰਾਂਗੇ। ਮੇਰੇ ਵੀਰ ਵੱਧ ਤੋਂ ਵੱਧ ਸਹਿਯੋਗ ਕਰਿਆ ਕਰੋ ਤੇ ਧੰਨਵਾਦ ਅੱਜ ਦਾ ਬਲੌਗ ਫੇਰ ਕਰ।
ਹੁਣ ਸਾਡਾ ਟਾਈਮ ਆਇਆ ਟੋਜਨ ਪਾਉਣ ਦਾ।
ਹਾਂ, ਹੁਣ ਪੂਰੇ ਪੇਚੇ।
ਤੇ ਟੋਜਨ ਹੁਣ ਪੇਚੇ, ਟੋਜਨ ਨਵੇਂ ਮੰਗਾ ਲਈਏ ਦੋ ਤਿੰਨ ਮੋਟੇ ਜਿਹੇ।
ਟੋਜਨ ਵੀ ਨਵੇਂ, ਇੱਕ ਟਰੈਕਟਰ ਨਵਾਂ ਲਿਆਉਣਾ। ਹੁਣ ਵੇਖੋ ਸਰਪ੍ਰਾਈਜ਼ ਆ, ਕਿਹੜਾ ਟਰੈਕਟਰ ਅਸੀਂ ਲੈ ਕੇ ਆਉਣੇ। ਇੱਕ ਟਰੈਕਟਰ ਲੈ ਕੇ ਆਉਣਾ ਸੀ, ਪਤਾ ਨਹੀਂ ਹੁਣ ਯਾਰ ਕੀ ਕਿਹੜਾ ਟਰੈਕਟਰ ਆ ਜੇ।
ਕਿਹੜਾ
ਐਤਕੀਂ ਕੋਈ ਬਦਲ ਕੇ ਟਰੈਕਟਰ ਲਿਆਉਣਾ ਵਾ। ਵੇਖੋ ਹੁਣ ਕਿਹੜਾ ਟਰੈਕਟਰ ਆਉਂਦਾ, ਇਹ ਮਹਾਰਾਜ ਜਾਣਦਾ। ਸਾਡੇ ਤਿੰਨ ਚਾਰ ਟਰੈਕਟਰਾਂ ਦੇ ਧਿਆਨ ਚ ਆ, ਜੌਂਡੀਅਰ, ਮੈਸੀ ਤੇ ਕਲਾਸ ਤੇ ਨਿਊ ਹਾਲੈਂਡ, ਇਹ ਚਾਰ ਟਰੈਕਟਰ ਆ।
ਕਲਾ
ਮੇਰੇ ਵੀਰ ਕਮੈਂਟਾਂ ਦੇ ਵਿੱਚ ਦੱਸਿਓ ਵੀ ਕਿਹੜਾ ਟਰੈਕਟਰ ਲੈ ਕੇ ਆਈਏ ਜਿਹੜਾ ਵੀ ਆਪਾਂ ਨੂੰ ਕਾਮਯਾਬ ਹੋਵੇ, ਕਿਉਂਕਿ ਆਪਣੇ ਕੋਲ ਅੱਗੇ 8 ਟਰੈਕਟਰ ਜਿਹੜੇ ਮਹਿੰਦਰਾ ਕੰਪਨੀ ਦੇ ਆ। ਹੁਣ ਸਾਡਾ ਜੀ ਕਰਦਾ ਵੀ ਕੋਈ ਨਵਾਂ ਚਲਾ ਕੇ ਵੇਖੀਏ। ਇਸ ਕਰਕੇ ਕਮੈਂਟਾਂ ਦੇ ਵਿੱਚ ਦੱਸੋ ਕਿਹੜਾ ਟਰੈਕਟਰ ਲੈ ਕੇ ਆਈਏ। ਵੇਖਾਂਗੇ ਕਿਹਦੀਆਂ ਵੋਟਾਂ ਜ਼ਿਆਦੀਆਂ, ਫਿਰ ਵੇਖਾਂਗੇ ਮਨ ਬਣਾ ਕੇ ਜਿਹੜਾ ਲਿਆਵਾਂਗੇ ਉਹ ਤੁਹਾਨੂੰ ਦਿਖਾਵਾਂਗੇ।
ਜੰਗਲ ਹੀ ਜੰਗਲ।
ਚੱਲਦੀ ਹੈ ਨਾ ਵੀਡੀਓ? ਜਿਹੜਾ ਪਹਿਲਾਂ ਪੈਲੀ ਪੁਲੀ ਵਿਚਾਰੇ ਨੇ ਪੱਧਰ ਕਰਕੇ ਤੇ ਮੂੰਗੀ ਬੀਜੀ ਵੀ, ਚਲੋ ਮੂੰਗੀ ਬਹੁਤ ਸੋਹਣੀ ਨਿਕਲੀ, ਬਹੁਤ ਵਧੀਆ। ਵੇਖੋ ਹੁਣ ਇਹਦੇ 'ਚ ਮੀਂਹ ਦਾ ਇੰਨਾ ਪਾਣੀ ਹੋ ਗਿਆ ਵੀ ਮੂੰਗੀ ਖਤਮ ਹੋ ਜਾਣੀ। ਜੇ ਯਾਰ ਮੈਂ ਅੱਗੇ ਤੁਹਾਡੇ ਨਾਲ ਗੱਲਾਂ ਕਰਦਾ ਹੁੰਦਾ, ਜੇ ਰੱਬ ਨਾ ਚਾਹਵੇ ਨਾ ਤੇ ਫੇਰ ਆਪਾਂ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਈਏ, ਫੇਰ ਉਹ ਚੀਜ਼ ਨੂੰ ਕਾਮਯਾਬ ਨਹੀਂ ਹੋਣ ਦਿੰਦਾ। ਅਸਲ ਜਿੰਨਾ ਚਿਰ ਕੋਈ ਵੀ ਚੀਜ਼ ਰੱਬ ਦੇ ਹੱਥ ਆ ਨਾ, ਜੇ ਕੋਈ ਬੰਦੇ ਦਾ ਕਾਰੋਬਾਰ ਚੜਿਆ ਤੇ ਉਹਨੂੰ ਆਪਦੇ ਕਾਰੋਬਾਰ ਤੇ ਹੰਕਾਰ ਨਹੀਂ ਕਰਨਾ ਚਾਹੀਦਾ ਕਦੀ ਵੀ, ਕਿਉਂਕਿ ਜਿੱਦਣ ਉਹਦਾ ਸਿਰ ਤੋਂ ਹੱਥ ਚੁੱਕਿਆ ਗਿਆ ਨਾ, ਉਦਣ ਇਹ ਕਾਰੋਬਾਰ ਜਿਹੜੇ ਆ ਉਦਣ ਹੀ ਮਿੱਟੀ ਹੋ ਜਾਣੇ। ਇਸ ਕਰਕੇ ਮੇਰੇ ਵੀਰ ਪੈਸੇ ਦਾ ਘੁਮਾਣ ਨਾ ਕਰਿਆ ਕਰੋ, ਕੋਈ ਵੀ ਗੱਲ ਆਪਦੇ ਡਾਊਨ ਟੂ ਅਰਥ ਰਹਿ ਕੇ ਗੱਲ ਕਰਿਆ ਕਰੋ, ਕਿਉਂਕਿ ਸਮਾਂ ਜਿਹੜਾ ਵਾ ਉਹ ਬੜੀ ਬਲਵਾਨ ਚੀਜ਼ ਵਾ, ਉਹ ਕਿਸੇ ਦਾ ਵੀ ਬਦਲ ਸਕਦਾ ਵਾ। ਤੇ ਜਿੰਨਾ ਚਿਰ ਕਿਸਮਤ ਸਾਥ ਦਿੰਦੀ ਆ, ਕਿਉਂਕਿ ਕਮਾਈ ਤੇ ਹਰ ਇੱਕ ਬੰਦਾ ਕਰਦਾ ਵੀ ਯਾਰ ਮੈਂ ਕਿਹੜਾ ਬੰਦਾ ਆਂਦਾ ਵੀ ਮੈਂ ਘਰੇ ਕਮਾਈ ਨਾ ਕਰਾਂ, ਇਸ ਕਰਕੇ ਕਮਾਈ ਹਰ ਇੱਕ ਬੰਦਾ ਕਰਦਾ ਵਾ। ਤੇ ਮਹਾਰਾਜ ਤੇ ਭਰੋਸਾ ਰੱਖਿਆ ਕਰੋ, ਜੇ ਜਿੰਨਾ ਚਿਰ ਸਿਰ ਤੇ ਉਹਦਾ ਹੱਥ ਵਾ ਓਨਾ ਚਿਰ ਤਰੱਕੀਆਂ ਵਾ, ਜਿੱਦਣ ਉਹਨੇ ਹੱਥ ਚੁੱਕ ਲਿਆ ਉਦਣ ਕੋਈ ਤਰੱਕੀ ਨਹੀਂ। ਬੰਦਾ ਕੰਮ ਕਰਕੇ ਆਂਦਾ ਮੈਂ ਆਹ ਕੀਤਾ, ਮੈਂ ਉਹ ਕੀਤਾ, ਬੰਦਾ ਕੁਛ ਨਹੀਂ ਜੋ ਕਰ ਸਕਦਾ। ਜਿੰਨਾ ਚਿਰ ਪਰਮਾਤਮਾ ਨਾਲ ਓਨਾ ਚਿਰ ਹੀ ਜਿਹੜਾ ਵਾ ਫਲ ਲੱਗਦਾ ਵਾ ਬੂਟਿਆਂ ਨੂੰ, ਨਹੀਂ ਤੇ ਹੱਥ 'ਚੋਂ ਖੋਹ ਕੇ ਲਿਜਾਣ ਵਾਲੀ ਗੱਲ ਬਣ ਜਾਂਦੀ ਆ। ਤੇ ਵਾਹਿਗੁਰੂ ਵਾਹਿਗੁਰੂ ਕਰਿਆ ਕਰੋ, ਉੱਤੇ ਭਰੋਸਾ ਰੱਖੋ।
ਪਹਿਲਾਂ ਦੇ ਨਿਮਾ ਪੱਧਰ ਕੀਤਾ।
ਹਾਂ,
ਲੋਕੀ ਇੱਧਰ ਉੱਧਰ।
ਸਲਿਮ ਕਰੀ ਜਾਂਦਾ, ਖਿੱਚੀ ਜਾਂਦਾ ਅੰਦਰ ਨੂੰ। ਇਹ ਵੀਡੀਓ 'ਚ ਪਤਾ ਲੱਗ ਜਾਣਾ ਖਿੱਚਿਆ ਤੂੰ। ਉਧਰ ਸੈੱਟ ਹੁੰਦਾ ਇਹਦਾ। ਚਮਕੌਰ। ਆ ਮੁੰਡੇ ਹੁਣ ਨਵੇਂ ਜੂਸ ਵਾਲੇ, ਇਹ ਸਾਡਾ ਚਮਕੌਰ ਭਾਜੀ। ਚਲੋ ਚਲੋ ਸ਼ੇਰੋ, ਲਾਈਏ ਦੌੜ। ਸਵੇਰੇ ਭਾਜੀ ਹੋਣਾਂ ਸ਼ੰਭੂ ਬਾਰਡਰ ਤੇ ਜਾਣਾ ਵਾ ਤੇ ਅਸੀਂ ਇੱਥੇ ਕੰਮ ਕਰਾਂਗੇ। ਤੇ ਆਹ ਭਾਜੀ ਆਪਣੇ।
ਇਹਨੇ ਵੀ ਜਾਣਾ ਨਾਲ ਸ਼ੰਭੂ ਬਾਰਡਰ ਤੇ ਸਵੇਰੇ।
ਸ਼ੰਭੂ ਬਾਰਡਰ ਤੇ ਜਾਣਾ ਸਵੇਰੇ ਪੱਕਾ? ਸਵੇਰੇ ਨਿੱਕਾ ਜਿਹਾ ਬਲੌਗ ਬਣਾ ਲਿਓ ਸ਼ੰਭੂ ਬਾਰਡਰ ਦਾ।
ਠੀਕ। ਹਾਂ। ਸੈਂਡ ਕਰ ਦੇ ਨਾਲ ਨਾਲ ਹੀ।
ਹਾਂ ਹਾਂ, ਕਿੰਨੇ ਕਿਲੋਮੀਟਰ?
5 ਕਿਲੋਮੀਟਰ।
ਚਲੋ ਤੁਰੋ ਫਿਰ, ਕਰੀਏ ਸਟਾਰਟ ਹੁਣ। ਸਾਰਿਆਂ ਦੀ ਆਵਾਜ਼ ਇੱਕੋ ਜਿਹੀ ਹੋਣੀ ਚਾਹੀਦੀ ਇਹ। ਚਲੋ, ਆਪੋ ਆਪਣੇ ਥਾਂ ਤੇ ਖਲੋ ਕੇ ਰਹੋ। ਸ਼ਾਬਾਸ਼, ਸ਼ਾਬਾਸ਼। ਗਾਤਰਾ ਤੈਨੂੰ ਮੈਂ ਰੋਜ਼ ਆਂਹਦਾ ਵੀ ਟੰਗ ਲਿਆ ਕਰ ਜਾਂ ਬੰਨ੍ਹ ਲਿਆ ਕਰ। ਚਲੋ ਹੁਣ ਮਾਰੋ। ਸ਼ਾਬਾਸ਼, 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 ਸ਼ਾਬਾਸ਼। ਕੋਈ ਨਹੀਂ, ਹਰ ਵਾਰੀ ਸਹੀ ਨਹੀਂ ਹੁੰਦਾ ਹੁੰਦਾ ਕੰਮ। ਚਲੋ ਸਟਾਪ।